ਮੇਰੇ ਘਰ ਵਾਲਾ ਜੀ ਪਾਲਾ ਰਾਮ ਉਧਰੋਂ ਕੰਮਕਾਰ ਤੋਂ ਆਉਂਦੇ ਤੇਰੀ ਮਜਾਲ ਕਿੰਨੀ ਹੋ ਆਉਂਦੇ ਹੋਏ ਪਤਾ ਨਹੀਂ ਕਿ ਮਜਾਲ ਪਿੰਡ ਕੋਈ ਉੱਥੇ ਪਤਾ ਨਹੀਂ ਸੂਏ ਤੇ ਜੀ ਪਤਾ ਨਹੀਂ ਕਿੱਥੇ ਚਲੀ ਗਈ ਕਿੱਲੇ ਬੰਦੇ ਚੱਕੀ ਦੋ ਹੋਏ ਨੇ ਜੀ 55 ਸਾਲ ਆ ਜੀ ਪਾਲਾ ਰਾਮ ਕੀ ਕਰਦੇ ਕੀ ਆ ਰਹੇ ਤੇ ਜੀ ਕੰਮਕਾਰ ਤੋਂ ਕੋਈ ਕਿਸਟੇ ਦਾ ਕੰਮ ਕਰਦੇ ਸਾਢੇ 7 ਦਾ ਟਾਈਮ ਤਾਂ ਆਈ ਆਹ ਦਿਹਾੜੀ ਦਾ ਪਗਾੜ ਤੇ ਨਹੀਂ ਕੋਈ ਕਿਸੇ ਨਾਲ ਪ੍ਰਾਣੀ ਰੰਜਤ ਕੋਈ ਰੰਜਤ ਨੇ ਜੇ ਕਿਸੇ ਤੋਂ ਆਏ ਕਹਿੰਦੇ ਜੀ ਜੇ ਕਿਸੇ ਤੋਂ ਨਜਾਇਜ਼ ਵੀ ਗੋਲੀ ਚੱਲ ਗਈ ਤਾਂ ਹੁਣ ਆ ਕੇ ਇਲਾਜ ਤੱਕਰਾ ਦੇ ਸਰ ਜੀ ਅਸੀਂ ਤਾਂ ਜਮੀ ਤੇ ਮਰੇ ਪਏ ਆ ਜੀ ਜੇ ਕਿਸੇ ਤੋਂ ਬਾਈ ਚਾਂਸ ਕਿਸੇ ਹੋਰ ਕੁਝ ਕਰਨਾ ਸੀ ਤਾਂ ਆ ਕੇ ਇਲਾਜ ਤੱਕਰਾ ਦੇ ਹਾਂ ਅਸੀਂ ਕਰਤੇ ਇੱਕ ਮੇਰਾ ਮੁੰਡਾ ਈ ਉਹ ਮਸ਼ੀਨ ਤੇ ਗਿਆ ਤਿੰਨ ਮਹੀਨੇ ਹੋ ਗਏ ਇੱਕ ਨੂਹਰ ਮੈਂ ਆਈ ਉਮਰ ਕਿੰਨੀ ਹੈ ਕੰਮ ਕੀ ਕਰਦੇ ਹੈ ਹੁਣ ਈ 55 ਸਾਲ ਦੇਹਾੜੀ ਦੱਫਾ ਕਰਦੇ ਨੇ। ਕੋਈ ਕਿਸੇ ਤੋਂ ਚੱਕੇਗਾ? ਨਹੀਂ। ਤੁਹਾਨੂੰ ਕਿਵੇਂ ਪਤਾ ਲੱਗਿਆ? ਸਾਨੂੰ ਤਾਂ ਜੀ ਮੈਂ ਪੁਨਰ ਹਾ ਚਾਹ ਪਾਣੀ ਤੇ ਮੈਂ ਆ ਕੇ ਘਰੇ ਜਾਈ ਚ ਬੈ ਗਈ ਜੀ ਰੋਟੀ ਪਾਣੀ ਖਾ ਰਹੇ ਤਾਂ ਕਿਸੇ ਬੱਚੇ ਨੇ ਆ ਕੇ ਸੰਤੋ ਦੱਸਿਆ। ਵੇਖਣ ਕਰਕੇ ਉੱਥੇ ਗੋਲੀ ਚੱਲ ਗਈ। ਹਾਂ ਜੀ। ਕਿੰਨੇ ਵਜੇ ਦੀ ਵਾਰਤਾ ਹੈ? 7:30 ਦਾ ਤਾਂ ਪਤਾ ਨਹੀਂ ਕਿੰਨਾ ਟਾਈਮ। ਗੋਲੀ ਕਿੱਥੇ ਲੱਗੀ? ਅੱਖਾਂ ਚ ਲੱਗੀਆਂ ਨੇ। ਕਿੰਨੇ ਬੰਦੇ ਜ਼ਖਮੀ ਨੇ? 2 ਹੋਏ ਨੇ ਜੀ। ਉਹ ਪਿੰਡ ਦਾ ਮੁੰਡਾ ਹੀ। ਉਦੋਂ ਬਲਜੀਂਦ ਰਾਈ ਇਕੱਠੇ ਸੀ ਇਹ ਇਕੱਠੇ ਤੇ ਇੱਕ ਹੋਰ ਮੁੰਡਾ ਤਾਂ ਜੀ ਉਹ ਵੀ ਮੇਰੇ ਦੇ ਔਰ ਦਾ ਮੁੰਡਾ ਸੀ ਉਹ ਦਾ ਉਹ ਕੁਰਤਾ ਦੇਖੋ ਕਿਵੇਂ ਲਿਬੜਿਆ ਹੋਇਆ ਕੋਟ ਉਹਦਾ ਉਹਦੇ ਪਿੱਛੇ ਬੈਠੇ ਤੇ ਜੀ ਤਿੰਨ ਬੰਦੇ ਸੀਗੇ ਤਿੰਨ ਬੰਦੇ ਤੇ ਇੱਕ ਮੋਟਰਸਾਈਕਲ ਤੇ ਦੋਆਂ ਨੇ ਲੱਗੀਆਂ ਜੀ ਹੁਣ ਕਿੰਦਾ ਦੀ ਕਾਰਵਾਈ ਦੀ ਇਨਸਾਫ ਮੰਗਦੇ ਅਸੀਂ ਤਾਂ ਇਹ ਇਨਸਾਫ ਮੰਗਦੇ ਆ ਜੀ ਵੀ ਸਾਡੀ ਕਿਸੇ ਨਾਲ ਕੋਈ ਬੈਰ ਨਹੀਂ ਵੀ ਜੇ ਕਿਸੇ ਤੋਂ ਚੱਲ ਹੋ ਵੀ ਗਈ ਤਾਂ ਕਿ ਨਾਜ ਕਰਾ ਦੇ ਕੀ ਲੱਗਦਾ ਪ੍ਰਾਪਰਟੀ ਆ ਕੁਝ ਇਦਾਂ ਦਾ ਤੁਹਾਨੂੰ ਐਂਗਲ ਕੁਝ ਲੱਗਦਾ ਕੀ ਕਿਦਾਂ ਗੋਲੀ ਚੱਲਣ ਦਾ ਕਾਰਨ ਕੀ ਲੱਗਦਾ ਤੁਹਾਨੂੰ ਕਿ ਤੁਹਾਨੂੰ ਤੁਹਾਡੇ ਪਤੀ ਨੂੰ ਕਰ ਦਿੱ ਲਾਇਆ ਜਾ। ਸਾਡੇ ਸਾਹਮਣੇ ਤਾਂ ਪਹਿਲੀ ਵਾਰ ਸੁਣੀਆ ਵੀ ਸਾਡੇ ਪਰਿਵਾਰ ਤੇ ਗੋਲੀ ਚੱਲ ਗਈ। ਸੰਤਾ ਪੈਰਾ ਥੱਲੇ ਮਿੱਟੀ ਖਿਸ ਗਈ। ਸਭ ਤਾਂ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਤਾਂ। ਸੰਤਾ ਪਹਿਲੀ ਵਾਰ। ਕੋਈ ਨਹੀਂ ਕਿਸੇ ਤੋਂ। ਨਾ ਹੀ ਕੋਈ ਛੱਡਿਆ। ਸਰ ਕੀ ਨਾ ਛੱਡਿਆ? ਰਣਜੀਤ ਸਿੰਘ। ਅਮਰ ਸਿੰਘ ਆ ਠੀਕ ਠਾਕ ਨਾ ਹੋਈ ਆ ਪੂਰੀ ਵਾਰਤਾ। ਅਸੀਂ ਜੀ ਪਿੰਡੋਂ ਗਏ ਸੀਗੇ ਸ਼ਾਮੀ 5:00 ਵਜੇ। ਭਾਈ ਦੋ ਤਿੰਨ ਹੋਣ। ਅਸੀਂ ਪਿੰਡੋਂ ਗਏ ਸੀਗੇ ਸ਼ਾਮੀ 5:00 ਵਜੇ। ਮੈਂ ਆੜ ਤੋ। ਤੇਜਾਂ ਬੜਤਾ। ਮੈਂ ਆੜ ਪਿੰਡ ਦੀ। ਕੀ ਕਰਦੋ? ਉਹ ਮੈਨੂੰ ਚੀਨਾ ਨਹੀਂ ਕੰਬਾਇਨਾ ਚਲਾਉਂਦਾ ਅੱਛਾ ਹਾਂ ਕਿੱਥੇ ਜਾ ਰਿਹਾ ਸੀ ਅੱਛਾ ਕਿੱਥੇ ਜਾ ਰਿਹਾ ਸੀ ਕੀ ਗੱਲ ਹੋਈ ਆ ਸਾਰੀ ਸਾਰੀ ਤੋਂ ਇਹ ਅੱਛਾ ਖਾਪੀ ਲੋਕ ਕਿਹਨਾਂ ਪਿੰਡਾਂ ਨਾਲ ਲੱਗੇ ਸਾਡੇ ਦੇ ਬਾਹਰ ਵੱਤ ਕਿਹਨੇ ਨੇ ਕਰੀ ਇਹ ਕੁਝ ਪਤਾ ਨਹੀਂ ਸਾਨੂੰ ਪਤਾ ਨਹੀਂ ਅੱਛਾ ਕਦੀ ਕਟਣਾ ਹੈ ਅੱਜ ਸ਼ਾਮ ਨਹੀਂ ਦੀ ਕਟਣੀ ਸ਼ਾਮ ਕਿਹਨੇ ਕੋਈ ਸਾਢੇ ਕਿਸ਼ੇ ਉਹਨਾਂ ਸਾਡੇ ਆ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਮੋਟਰਸਾਈਕਲ ਤੇ ਗੱਡੀ ਤੋਂ ਖਵਾਦੀ ਨਹੀਂ ਕੋਈ ਮੋਟਰਸਾਈਕਲ ਗੋਲੀ ਕਿਹੜੀ ਸਟ੍ਰਾਈਕ ਹੋ ਗਈ ਭਾਈ ਉਹ ਗੋਲੀ ਕਿਹਨੇ ਪਤਾ ਵਾਇਰ ਕਿਉਂ ਹੋਇਆ ਸੀ ਅੱਛਾ ਕਿੰਨੇ ਬੰਦੇ ਚੱਕੀ ਹੋ ਜਾਂਦੇ ਦੋ ਬੰਦੇ ਚੱਕੀ ਕੋਣ ਕੋਣ ਆਲਰਾਮ ਦੀ ਬੱਲੀ ਨੂੰ ਭਾਈ ਉਹ ਤੇ ਦੂਸਰੇ ਪੈਰ ਤੇ ਉੱਠੇ ਸੀ ਉੱਥੇ ਹੀ ਤੁਹਾਡੇ ਮਗਰ ਲੱਗੇ ਸੀ ਜਾਂ ਕਿਤੇ ਰਸਤੇ ਤੁਹਾਨੂੰ ਮਿਲਣੇ ਆ ਬਸੇ ਹਾਂ ਜੀ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ ਕਿੱਥੇ ਕਰਕੇ ਆ ਗਏ ਮਿਲਣੇ ਤੁਹਾਨੂੰ ਅਸੀਂ ਨੰਜਾਲ ਪਿੰਡ ਕ੍ਰੋਸ ਕਰਕੇ ਮਾ ਤੋਂ ਫੇਲੀ ਦੂਰ 400 500 ਮੀਟਰ ਅੱਗੇ ਦਾ ਤੱਕ ਜਦੋਂ ਗੋਲੀ ਜਦੋਂ ਗੋਲੀ ਚੱਲੀ ਸੀ ਅਸੀਂ ਬੈਠੇ ਹੋਏ ਸੀ ਕੀ ਲੱਗਦਾ ਤੁਹਦੇ ਕੋਈ ਲੜਾਈ ਝਗੜਾ ਜਾਂ ਕੁਝ ਵਾਰਦਾਤ ਹੋਈ ਕੁਝ ਨਾ ਸਾਡੀ ਕੋਈ ਵਾਰਦਾਤ ਨਹੀਂ ਤੇ ਜਦੋਂ ਗੋਲੀ ਚੱਲੀ ਸੀ ਹਾਂ ਜੀ ਤੁਹਾਨੂੰ ਪਤਾ ਕਿਵੇਂ ਪਤਾ ਲੱਗਾ ਕਿ ਗੋਲੀ ਚੱਲੀ ਆ ਤੁਸੀਂ ਨਾਲ ਸੀ ਕਿ ਇਹਨਾਂ ਨੇ ਇੱਕੀ ਮੋਟਰਸਾਈਕਲ ਤੇ ਸੀ ਹਾਂ ਇੱਕੋ ਮੋਟਰਸਾਈਕਲ ਕੌਣ ਚਲਾ ਰਿਹਾ ਸੀ ਮੈਂ ਚਲਾ ਰਿਹਾ ਸੀ ਤੁਸੀਂ ਮੋਟਰਸਾਈਕਲ ਤੇ ਨਾਲ ਸੀ ਪਿੱਛੇ ਕੌਣ ਕੌਣ ਬੈਠਾ ਸੀ ਮੇਰਾ ਤਾਇਆ ਜੀ ਪੱਲਾ ਰਾਮ ਬੈਠੇ ਸੀ ਸੈਂਟਰ ਸੈਂਟਰ ਦੇ ਬਲਜਿੰਦਰ ਤੇ ਰੱਤੀ ਅੱਛਾ ਤੇ ਗੋਲੀ ਪਿੱਛੋਂ ਚਲਈ ਆ ਹਾਂ ਅੱਛਾ ਤੇ ਗੋਲੀ ਕਿਤੇ ਕਿਤੇ ਬਜਿੰਦਰ ਤੇ ਕਿੱਥੇ ਲੱਗੀ ਇਹ ਬਜਿੰਦਰ ਦੇ ਅੱਥੇ ਗਰਦਨ 'ਚ ਗੱਡੀ ਆ ਅੱਛਾ ਗਰਦਨ ਤੋੜਨਾ ਨਾਰ-ਪਾਰ ਮਾਨਲੇ ਮਾਨਲੇ ਜੀ ਗੋਲੀ ਜਦੋਂ ਖਾਂਚ ਨੂੰ ਕਰੋ ਪਿੱਛੇ ਮੁੜ ਕੇ ਇਦਾਂ ਦੇਖਣ ਲੱਗੇ ਬਾਈਕ ਨੂੰ ਵਿੱਚ ਨੂੰ ਅੱਖਾਂ ਕਰਾਸ ਹੋ ਗਈਆਂ ਤੇ ਗਰਦਨ 'ਚ ਗੱਡੀ ਆ ਹਾਂ ਕਿੰਨੀ ਦੀ ਕਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਇਹ ਸਾਫ ਮਿਲਣਾ ਚਿੰਦਾ ਜੀ ਪੁਲਿਸ ਪ੍ਰਸ਼ਾਸਨ ਆਈ ਸੀ ਹਾਂਜੀ ਪੁਲਿਸ ਪ੍ਰਸ਼ਾਸਨ ਇਹ ਹਮਲਾਵਾਦ ਨੂੰ ਜਾਣਦੇ ਹੋ ਨਾ ਜੀ ਕਿੱਦਾਂ ਦੀ ਆਈ ਸੀ ਕਿ ਨਕਾਬਪੋਸ਼ੀ ਕਿੱਦਾਂ ਸੀ ਹਾਂ ਨਕਾਬਪੋਸ਼ੀ ਕਿੰਨੇ ਬੰਦੇ ਰੱਖਿਆ ਕਿੰਨੇ ਦੀ ਕੋਈ ਐਂਦਾ ਸੀ ਪਤਾ ਨਹੀਂ ਮੋਟਰਸਾਈਕਲ ਤੇ ਕਿੰਨੇ ਬੰਦੇ ਸੀ ਇੱਕ ਮੋਟਰਸਾਈਕਲ ਤੇ ਇੱਕੋ ਬੰਦਾ ਸੀਗਾ ਇੱਕ ਹੀ ਮੋਟਰਸਾਈਕਲ ਹਾਂ ਘਟਨਾ ਹੋਈ ਹੈ ਕਿੱਥੇ ਦੀ ਘਟਨਾ ਹੈਗੇ ਗੋਲੀ ਚਲੇ ਤੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ ਵੀ ਮਜਾਲਕਲਾਂ ਪਿੰਡ ਤੋਂ ਇਤਿਹਜਾ ਪਿੰਡ ਦੇ ਤਿੰਨ ਲੜਕੇ ਮੋਟਰਸਾਈਕਲ ਤੇ ਜਾ ਰਹੇ ਸੀ ਜੋ ਰਸਤੇ 'ਚ ਉਹਨਾਂ ਨੂੰ ਕਿਸੇ ਬਾਈਕ ਵਾਲੇ ਨੇ ਉਹਨਾਂ ਨੂੰ ਗਨਸ਼ਾਟ ਜਿਹੜਾ ਪਿੱਛੋਂ ਫਾਇਰ ਮਾਰਿਆ ਜਿਹਦੇ ਸਬੰਧੀ ਮੈਂ ਅ ਅੱਜ ਇਹਨਾਂ ਦਾ ਦੇਖਣ ਆਇਆ ਜੋ ਤਿੰਨੋਂ ਲੜਕੇ ਰਣਜੀਤ ਸਿੰਘ ਮੋਟਰਸਾਈਕਲ ਚਲਾਉਂਦਾ ਸੀ ਤੇ ਪਾਲਾ RAM ਜਿਹੜਾ ਉਹ ਪਿੱਛੇ ਬੈਠਾ ਸੀ ਨਾਲ ਇੱਕ ਬਲਜਿੰਦਰ ਸਿੰਘ ਸੀ ਤੇ ਜਿਹੜੇ ਪਿੱਛੇ ਪਾਲਾ RAM ਤੇ ਬਲਜਿੰਦਰ ਉਹ ਜਿਆਦਾ ਇੰਜਨ ਨੇ ਜਿਹੜਾ ਰਜੀਤ ਸਿੰਘ ਉਹ ਠੀਕ ਆ ਬਾਕੀ ਅਸੀਂ ਸਾਰਾ ਉਹਨਾਂ ਤੋਂ ਪੁਸ਼ੀਸ਼ ਕਰਕੇ ਜਿਨ੍ਹਾਂ ਦੇ ਸ਼ੱਕ ਆ ਤੇ ਜਾਂ ਜੋ ਵੀ ਅਸੀਂ ਤਕਨੀਕੀ ਉਹਦੇ ਨਾਲ ਕਰਕੇ ਸਾਰਾ ਟ੍ਰੇਸ ਕਰ ਰਹੇ ਸਰ ਕੋਈ ਗ੍ਰੀਟ ਤੇ ਕੋਈ ਪਤਾ ਲੱਗਿਆ ਨਹੀਂ ਅਜੇ ਕੋਈ ਉਹਨਾਂ ਨੇ ਐਗਜ਼ੈਕਟ ਨਹੀਂ ਦੱਸਿਆ ਇਹ ਜਾਂ ਕੁਝ ਵੈਸੇ ਉਹ ਕਹਿ ਰਹੇ ਵੀ ਬਾਈਕ ਬਰਾਬਰ ਲਾ ਕੇ ਉਹਨੇ ਜਿਹੜਾ ਪਿੱਛੋਂ ਫੇਰ ਮਾਰਿਆ ਵੀ ਇੱਕ ਹੀ ਲੜਕਾ ਦੱਸ ਰਿਹਾ ਵੀ ਉੱਥੋਂ ਅੱਗੇ ਡਡਵਾ ਸਾਈਡ ਪਿੰਡ ਪੈਂਦੇ ਨੇ ਉਧਰੋਂ ਭੱਜ ਗਿਆ ਸੋ ਬਾਕੀ ਹੁਣ ਮੌਕੇ ਤੇ ਜੋ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਉਹਦੇ ਮੁਤਾਬਕ ਜਿਹੜਾ ਅੱਗੇ ਦੇਖਾਂਗੇ ਟ੍ਰੇਸ ਕਰਾਂਗੇ ਉਹ ਵੀ ਬਾਈਕ ਤੇ ਹੀ ਦੱਸਿਆ ਇਹਨਾਂ ਨੇ ਮਤਾਵ ਗੰਢੀ ਸਿੰਘ ਦੇ ਰਸਨਦਲ ਬਾਈਕ ਤੇ ਸੀ ਉਮਰ ਕਿੰਨੀ ਕਿੰਨੀ ਸੀ ਜੀ ਜਿਹਨਾਂ ਦੇ ਜਿਹੜੇ ਇੰਜਰਡ ਹੋਏ ਆ ਪਾਲाराम ਜਿਹੜਾ ਉਹ 55 ਸਾਲ ਦੇ ਕਰੀਬ ਦੱਸਿਆ 55 60 ਸਾਲ ਦੇ ਤੇ ਜਿਹੜਾ ਬਲਜਿੰਦਰ ਸਿੰਘ ਆ ਉਹ 26 27 ਸਾਲ ਦਾ ਕੰਡੀਸ਼ਨ ਦੀ ਗੱਲ ਕਰਕੇ 57 ਪਿੱਛੇ 26 27 ਸਾਲ ਦੇ ਉਮਰ ਦਾਸ ਰਹੇ ਹੋ ਕੀ ਲੱਗਦਾ ਹੈ ਕਿ ਇਹਦੇ ਨਾਲ ਕਿਸੇ ਦਾ ਹੋਏ ਮਟਰ ਕੋਈ ਨਹੀਂ ਅਜੇ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਮਸ਼ੀਨਾਂ ਤੇ ਕੰਮ ਕਰਦੇ ਮਿਹਨਤੀ ਮੁੰਡੇ ਨੇ ਕੋਈ ਇਹੋ ਜੀ ਲਾਕਡਾਟ ਵਾਲੀ ਗੱਲ ਦੱਸੀ ਨਹੀਂ ਇਹਨਾਂ ਨੂੰ ਜੀ ਤੇ ਬਾਕੀ ਸਾਰੇ ਅੰਗਲਾਂ ਤੋਂ ਵੈਰੀਫਾਈ ਕਰ ਰਹੇ ਆਂ ਜੀ ਗੱਲ ਸਿਰ ਕੰਡੀਸ਼ਨ ਦੀ ਗੱਲ ਕਰੀਏ ਕਿਦਾਂ ਹੈ ਕਿ ਕੰਡੀਸ਼ਨ ਡਾਕਟਰਾਂ ਦਾ ਕੀ ਕਹਿਣਾ ਹੈ ਇਹਦੇ ਤੁਸੀਂ ਗੱਲ ਬੰਮ ਨੇ ਡਾਕਟਰ ਸਾਹਿਬ ਨੂੰ ਮਿਲਿਆ ਸੀ ਡਾਕਟਰ ਸਾਹਿਬ ਜਿਹੜੇ ਜਿਨ੍ਹਾਂ ਨੇ ਫਰਸਟ ਅਟੈਂਡ ਕੀਤਾ ਸੀ ਉਹ ਉਹ ਚਲੇ ਗਏ ਸੀਗੇ ਸੈਕੰਡ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਦੇ ਜਿਹੜਾ ਪਾਲਾ ਰਾਂਗ ਉਹਦੇ ਅੱਖਾਂ ਤੇ ਕਾਫੀ ਸੱਟਾਂ ਜ਼ਿਆਦਾ ਤੇ ਜਿਹੜਾ ਦੂਜਾ ਉਹ ਠੀਕ ਹੈ ਉਹਦੀ ਕੰਡੀਸ਼ਨ ਫਿਲਹਾਲ ਅਜੇ ਜੇ ਨਹੀਂ ਪਤਾ ਲੱਗਾ ਤੇ ਬਾਕੀ ਫਰਦਰ ਜੋ ਵੀ ਇਹਦੇ ਚ ਹੋਏਗਾ ਅਗੇ ਰੈਸਟਿਗੇਸ਼ਨ ਕਰੇ ਸਰ ਰਜਿੰਦਰਾ ਰਹਿਗੇ ਕਿ ਅਗੇ ਕੋਈ ਕੇ ਰੈਫਰ ਹੋਵੇ ਲਕਿਤਾ ਕੁਝ ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ ਜੀ ਉਹਦੇ ਬਾਰੇ ਤਾਂ ਕੋਈ ਸੀਸੀਟੀਵੀ ਵਗੈਰੇ ਕੁਝ ਨਹੀਂ ਹਾਂ ਬਿਲਕੁਲ ਜੀ ਅਸੀਂ ਲੱਗੀ ਹੋਈਆਂ ਟੀਮਾਂ ਦੋ ਤਿੰਨ ਸੜੀਆਂ ਤੇ ਬਾਕੀ ਮੈਂ ਇੱਥੇ ਰਜਿੰਦਰਾ ਆਇਆ ਸੀ ਜ ਇਹਨਾਂ ਦਾ ਪਤਾ ਲੈਣ ਵੀ ਸਾਰਾ ਇੱਥੋਂ ਪਤਾ ਲੱਗ ਸਕੇ ਕੋਈ ਰਜਿੰਦਰਾ ਜੀ ਡਾਕਟਰ ਨੇ ਦੱਸਿਆ ਕਿਹੜੀ ਰੋਲ ਬੋਲੀ ਵਗੈਰੇ ਨਹੀਂ ਇਹਦੇ ਬਾਰੇ ਹਜੇ ਨਹੀਂ ਕੁਝ ਕੋਈ ਰਾਉਂਡ ਫਾਇਰ ਪਾਜੀ ਕੋਈ ਗੱਲਬਾਤ ਕਿੰਨੇ ਰਾਉਂਡ ਫਾਇਰ ਹੋਏ ਹਨ ਉਹਨਾਂ ਨੇ ਇੱਕੋ ਵਾਰ ਹੀ ਦੱਸਿਆ ਵੀ ਇੱਕੋ ਦਾ ਖੜਕਾ ਹੋਇਆ ਵੀ ਇੱਕ